ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਗੱਲ, ਇੱਕ ਇੱਕ ਗੱਲ ਧਿਆਨ ਨਾਲ ਸੁਣਿਓ। ਜੇ ਚੰਗੀ ਲੱਗੀ ਤਾਂ ਅੱਗੇ ਇਹਨੂੰ ਸ਼ੇਅਰ ਕਰ ਦਿਓ, ਉਹ ਕੰਮ ਆ ਤੁਹਾਡਾ। ਸੋ ਇੰਨੀ ਕੁ ਮੇਰੀ ਬੇਨਤੀ ਹੈ ਜਿਹੜੀ, ਇਹ ਕਬੂਲ ਕਰਿਓ। ਸਭ ਤੋਂ ਪਹਿਲਾਂ ਤਾਂ ਆਸ ਕਰਦਾ ਵੀ ਆਪ ਜੀ ਦੇ ਸਭਨਾਂ ਦੇ ਪਰਿਵਾਰ ਠੀਕ ਠਾਕ ਹੋਣਗੇ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਵੈਸੇ ਤਾਂ ਮੌਸਮ ਵੀ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਫਰਕ ਪੈ ਗਿਆ ਹੈ ਨਾ। ਤੇ ਸੋ ਫਿਰ ਵੀ ਆਪਦਾ ਕਹਿੰਦੇ ਵੀ ਠੰਡ ਜਾਂ ਤਾਂ ਆਉਂਦੀ ਮਾਰਦੀ ਆ ਜਾਂ ਜਾਂਦੀ ਮਾਰਦੀ ਆ, ਤੇ ਆਪੋ ਆਪਣਾ ਧਿਆਨ ਰੱਖੋ ਤੇ ਕਿਸੇ ਦਾ ਮਾੜਾ ਨਾ ਕਰੋ, ਚੰਗਾ ਕਰੋ, ਸਭਨਾਂ ਦਾ ਚੰਗਾ ਕਰੋ। ਤੇ ਗੱਲ ਕਰਦੇ ਹਾਂ ਸ਼ੁਰੂ। ਗੱਲ ਮੇਰੀ ਇੱਕ ਇੱਕ ਧਿਆਨ ਨਾਲ ਸੁਣਿਓ। ਇਹ ਗੱਲ ਆ ਯਾਰੀ ਦੋਸਤੀ 'ਤੇ। ਹਰੇਕ ਬੰਦੇ ਦੇ, ਹਰੇਕ ਇਨਸਾਨ ਦੇ ਜ਼ਿੰਦਗੀ 'ਚ ਯਾਰ ਦੋਸਤ ਹੁੰਦੇ ਆ। ਸੱਜਣ ਮਿੱਤਰ ਵੀ ਆਪਾਂ ਕਹਿ ਦਿੰਦੇ ਹਾਂ, ਬੇਲੀ ਵੀ ਕਹਿ ਦਿੰਦੇ ਹਾਂ, ਹੈ ਨਾ, ਜਿਗਰ ਦੇ ਟੁਕੜੇ ਵੀ ਕਹਿ ਦਿੰਦੇ ਹਾਂ, ਬਥੇਰੇ ਸ਼ਬਦਾਂ ਨਾਲ ਸੰਬੋਧਨ ਕਰਦੇ ਹਾਂ। ਤੇ ਪਰ ਮੈਂ ਮੰਨਦਾ ਵੀ ਇੱਕ ਤੁਸੀਂ ਅੱਜ ਦੇ ਟਾਈਮ 'ਚ ਰਾਜੇ ਬੰਦੇ ਹੋ, ਜੇਕਰ ਤੁਹਾਡੇ ਕੋਲ ਇੱਕ ਚੰਗਾ, ਸੱਚਾ ਸੁੱਚਾ ਅਤੇ ਇਮਾਨਦਾਰ ਯਾਰ ਦੋਸਤ ਆ। ਪਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਜਿਹੜੀ ਅੱਜ ਦੀ ਜਨਰੇਸ਼ਨ ਆ, ਇਹਨਾਂ ਦੀ ਯਾਰੀ ਦੋਸਤੀ ਤਕਰੀਬਨ 70 ਤੋਂ 75% ਗੱਡੀਆਂ 'ਤੇ, ਸਟੇਟਸਾਂ 'ਤੇ, ਸਟੋਰੀਆਂ 'ਚ ਅਤੇ ਫੋਟੋਆਂ ਤੱਕ ਹੀ ਸੀਮਤ ਰਹਿ ਗਈ। ਇੱਕ ਦੋ ਦਿਨ ਮਿਲਦੇ ਵਰਤਦੇ ਆ, ਤੀਜੇ ਦਿਨ ਮੇਰੀ ਜਾਨ ਆ, ਫਲਾਨਾ ਫਲਾਨਾ ਬ੍ਰਦਰ ਇੱਦਾਂ ਉੱਦਾਂ। ਚਲੋ ਠੀਕ ਤਾਂ ਹਰੇਕ ਦਾ ਆਪੋ ਆਪਣਾ ਓਪੀਨੀਅਨ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਗਾ। ਚੰਗਾ ਸੱਜਣ ਮਿੱਤਰ ਕੌਣ ਆ? ਜੇਕਰ ਮੇਰਾ ਜਿਹੜਾ ਆਪਦਾ ਪਰਸਨਲ, ਮੇਰਾ ਨਿੱਜੀ ਜਿਹੜੀ ਮੇਰੀ ਸੋਚਣ ਸ਼ਕਤੀ ਜਾਂ ਜਿਹੜੀ ਚੀਜ਼ ਮੈਂ ਸੋਚਦਾ ਯਾਰੀ ਦੋਸਤੀ ਨਾਲ, ਮੇਰਾ ਪਿੰਡੋਂ ਇੱਕ ਯਾਰ ਦੋਸਤ ਆ, ਤਕਰੀਬਨ ਸਾਡੀ 10 ਤੋਂ 12 ਸਾਲ ਪੁਰਾਣੀ ਯਾਰੀ ਦੋਸਤੀ ਹੈ ਅਤੇ ਸਾਰੇ ਪਿੰਡ ਨੂੰ ਹੀ ਹੈ ਨਾ ਮੇਰੇ ਤਾਂ ਪਤਾ ਹੀ ਹੈ ਤਕਰੀਬਨ। ਅਤੇ ਤੁਸੀਂ ਕਰਮਾਂ ਭਾਗਾਂ ਵਾਲੇ ਹੋ, ਸ਼ੁਕਰ ਕਰਿਆ ਕਰੋ ਇਸ ਚੀਜ਼ ਦਾ ਵੀ ਪਰਮਾਤਮਾ ਨੇ ਤੁਹਾਨੂੰ ਵੀ ਬਹੁਤ ਵਧੀਆ ਦੋਸਤ ਦਿੱਤਾ। ਇਹ ਚੀਜ਼ ਤੁਸੀਂ ਜ਼ਿੰਦਗੀ 'ਚ ਵਰਕਾ ਹੀ ਪਾੜ ਦਿਓ ਵੀ ਤੁਹਾਡੇ ਯਾਰ ਦੋਸਤ ਕੋਲ ਗੱਡੀ ਹੋਣੀ ਚਾਹੀਦੀ ਆ, ਫਲਾਨੀ ਜਾਤ ਦਾ ਹੋਣਾ ਚਾਹੀਦਾ, ਫਲਾਨੇ ਧਰਮ ਦਾ ਹੋਣਾ ਚਾਹੀਦਾ, ਉਹਦੇ ਕੋਲ ਇੰਨਾ ਪੈਸਾ ਹੋਣਾ ਚਾਹੀਦਾ। ਨਾ, ਇਹ ਚੀਜ਼ਾਂ ਪੱਤੇ ਹੀ ਕੱਟ ਦਿਓ। ਜੇ ਤੁਸੀਂ ਇਹ ਚੀਜ਼ ਸੋਚਦੇ ਆ ਤਾਂ ਕਿਸੇ ਨੂੰ ਫਿਰ ਇਹਦੇ ਨਾਲ ਤਾਂ ਯਾਰ ਦੋਸਤ ਜਾਂ ਯਾਰੀ ਦੋਸਤੀ ਕਿਸੇ ਨਾਲ ਰੱਖੋ ਨਾ। ਜੇਕਰ ਤੁਹਾਡਾ ਯਾਰ ਦੋਸਤ ਆ, ਚਾਹੇ ਉਹਦੇ ਕੋਲ ਟੁੱਟਿਆ ਸਾਈਕਲ ਵੀ ਹੈ, ਉਹਦੀ 50 ਲੱਖ ਗੱਡੀ ਵਾਲਾ ਰੀਸ ਨਹੀਂ ਕਰਦਾ। ਜਿੱਥੇ ਤੁਹਾਡੇ ਸਾਈਕਲ ਵਾਲੇ ਨੇ ਖੜ੍ਹ ਜਾਣਾ ਨਾ ਆ ਕੇ, ਤੁਹਾਨੂੰ ਪਤਾ ਨਾ ਵੀ ਉਹ ਤੁਹਾਡੇ ਨਾਲ ਖੜ੍ਹ ਜੂ ਆ ਕੇ, ਉੱਥੇ 50 ਲੱਖ ਦੀ ਗੱਡੀ ਵਾਲਾ ਨਹੀਂ ਖੜ੍ਹਦਾ, ਉਹ ਸਿਰਫ ਸਟੋਰੀਆਂ, ਸਟੇਟਸਾਂ ਅਤੇ ਤੋਰੇ ਫੇਰੇ ਜੋਗੇ ਰਹਿ ਜਾਂਦੇ।
ਚੰਗਾ ਦੋਸਤ ਆ, ਉਹਨੂੰ ਕਦੇ ਵੀ ਇਸ ਚੀਜ਼ ਦਾ ਮਹਿਸੂਸ ਨਾ ਹੋਣ ਦੇਵੋ ਵੀ ਯਾਰ ਬਾਈ ਤੇਰੇ ਕੋਲ ਗੱਡੀ ਹੈ ਨਹੀਂ ਜਾਂ ਤੇਰੇ ਕੋਲ ਜ਼ਮੀਨ ਜਾਇਦਾਦ ਜਾਂ ਤੇਰੇ ਕੋਲ ਬੈਂਕ ਬੈਲੈਂਸ ਪੈਸਾ ਹੈ ਨਹੀਂ, ਇਹ ਚੀਜ਼ਾਂ ਨਹੀਂ ਮੈਟਰ ਕਰਦੀਆਂ। ਯਾਰੀ ਦੋਸਤੀ ਸਿਰਫ ਇਹ ਵੀ ਤੁਸੀਂ 12 ਵਜੇ ਫੋਨ ਲਾਇਆ, ਬੰਦੇ ਨੇ ਫੋਨ ਚੱਕਿਆ, ਤੁਸੀਂ ਆਪਦਾ ਦੁੱਖ ਸੁੱਖ ਉਹਨੂੰ ਦੱਸਤਾ। ਅੱਜ ਦੇ ਸਮੇਂ 'ਚ ਇੱਕੋ ਇੱਕ ਯਾਰ ਦੋਸਤ ਹੀ ਇਹੋ ਜਿਹਾ ਜਿੱਥੇ ਆਪਾਂ ਆਪਦੇ ਪਰਿਵਾਰ ਨੂੰ ਕਈ ਦੁੱਖ ਤਕਲੀਫਾਂ ਨਹੀਂ ਦੱਸ ਸਕਦੇ, ਰਿਸ਼ਤੇਦਾਰਾਂ ਨੂੰ ਨਹੀਂ ਦੱਸ ਸਕਦੇ। ਰਿਸ਼ਤੇਦਾਰ ਤਾਂ ਚਲੋ ਤਕਰੀਬਨ ਅੱਜ ਦੇ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਵੀ ਕਿਹੋ ਜਿਹੇ ਆ। ਆਪਾਂ ਘਰੇ ਚਲੋ ਨਹੀਂ ਦੱਸਦੇ ਹੈ ਨਾ, ਕਈ ਗੱਲਾਂ ਨਹੀਂ ਸ਼ੇਅਰ ਕਰਦੇ, ਪਰ ਯਾਰ ਦੋਸਤ ਨੂੰ ਆਪਾਂ 12 ਵਜੇ ਫੋਨ ਲਾ ਕੇ ਕਹਿ ਦਈਏ ਬਾਈ ਯਾਰ ਵੀ ਆਹ ਗੱਲ ਆ, ਉਹ ਸੁਣਦਾ, ਆਪਣੇ ਮਨ 'ਚੋਂ ਬਹੁਤ ਵੱਡਾ ਬੋਝ ਲਹਿ ਜਾਂਦਾ। ਜਿਹਦੇ ਕੋਲ ਅੱਜ ਦੇ ਟਾਈਮ 'ਚ ਚੰਗਾ ਯਾਰ ਦੋਸਤ ਆ, ਉਹ ਬੰਦਾ ਕਦੇ ਡਿਪਰੈਸ਼ਨ 'ਚ ਨਹੀਂ ਜਾਂਦਾ, ਉਹਨੂੰ ਮੈਡੀਕਲ ਹੋਸਪਿਟਲ ਜਾਣ ਦੀ ਜਮਾਂ ਵੀ ਨਹੀਂ ਲੋੜ ਪੈਂਦੀ। ਸੋ ਜੇਕਰ ਤੁਹਾਡੇ ਕੋਲ ਚੰਗੇ ਦੋਸਤ ਆ, ਉਹਨਾਂ ਦੀ ਕਦਰ ਕਰਿਆ ਕਰੋ। ਚੰਗੇ ਮਾੜੇ ਟਾਈਮ 'ਚ ਖੜ੍ਹਨਾ ਹੀ ਬਹੁਤ ਹੁੰਦਾ। ਠੀਕ ਆ, ਪੈਸੇ ਧੇਲੇ ਪੱਖੋਂ ਬੰਦਾ ਮਾੜਾ ਹੋਵੇ, ਪਰ ਦਿਲ ਤੋਂ ਬੰਦਾ ਮਾੜਾ ਨਹੀਂ ਹੋਣਾ ਚਾਹੀਦਾ ਵੀ ਜਿੱਥੇ ਖੜ੍ਹ ਗਿਆ, ਅਗਲੇ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਫਲਾਨੇ ਥਾਂ 'ਤੇ ਖੜ੍ਹਾ ਜਾਂ ਅਗਲੇ ਨੂੰ, ਚਲੋ ਤੁਹਾਡਾ ਤਾਂ ਜਿਹਦੇ ਨਾਲ ਰੌਲਾ ਰੌਲਾ ਜਾਂ ਅਗਲੇ ਦਾ ਤੁਹਾਡੇ ਨਾਲ ਰੌਲਾ ਨਾ, ਮੰਨ ਲਓ ਰੌਲਾ, ਮੰਨ ਲਓ ਮੇਰਾ ਕਿਸੇ ਨਾਲ ਮੰਨ ਲਓ ਰੌਲਾ, ਠੀਕ ਆ, ਜਿਹੜੇ ਬੰਦੇ ਨਾਲ ਮੇਰਾ ਰੌਲਾ, ਮੇਰਾ ਯਾਰ ਦੋਸਤ ਉੱਥੇ ਜਾ ਕੇ ਖੜ੍ਹ ਜੇ ਅਤੇ ਉਹਨੂੰ ਪਤਾ ਹੋਣਾ ਚਾਹੀਦਾ ਵੀ ਉਹ ਬੰਦੇ ਦੀ ਕੁਆਲਿਟੀ ਕੀ ਹੈ ਯਾਰ, ਵੀ ਉਹ ਬੰਦਾ ਇਹਦੇ ਨਾਲ ਖੜ੍ਹਿਆ ਵਿਆ। ਇਹੋ ਜਿਹੇ ਚੰਗੇ ਕਿਰਦਾਰ ਵਾਲਾ ਯਾਰ ਦੋਸਤ ਹੋਣਾ ਚਾਹੀਦਾ। ਠੀਕ ਆ, ਭਾਵੇਂ ਤੁਸੀਂ ਕਦੇ ਕਦਾਈਂ ਇਕੱਠੇ ਹੁੰਦੇ, ਤੁਹਾਡੀ ਡੇਲੀ ਗੱਲ ਨਹੀਂ, ਇਹ ਚੀਜ਼ ਤਾਂ ਤੁਸੀਂ ਵਰਕਾ ਪਾੜ ਦਿਓ ਵੀ ਤੁਹਾਡੀ ਡੇਲੀ ਗੱਲ ਹੋਣੀ ਚਾਹੀਦੀ ਆ ਅਤੇ ਇੱਕ ਦੂਜੇ ਲਈ ਟਾਈਮ ਕੱਢੋ। ਹਾਂ, ਟਾਈਮ ਕੱਢਣਾ ਜ਼ਰੂਰੀ ਆ, ਠੀਕ ਆ। ਯਾਰੀ ਦੋਸਤੀ 'ਚ ਇਹ ਨਹੀਂ ਵੀ ਡੇਲੀ ਤੁਹਾਡੀ ਫੋਨ 'ਤੇ ਗੱਲ ਹੋਣੀ ਚਾਹੀਦੀ ਹੈ, ਡੇਲੀ ਤੁਸੀਂ ਇਕੱਠੇ ਉੱਠੋ ਬੈਠੋ ਖਾਓ ਪੀਓ, ਇਹ ਨਹੀਂ ਹੁੰਦਾ ਗਾ। ਯਾਰੀ ਦੋਸਤੀ 'ਚ ਵੀ ਬੰਦਾ ਵੀ ਮਾਣ ਹੋਣਾ ਚਾਹੀਦਾ, ਯਾਰ ਮੈਂ ਫੋਨ ਮਾਰਤਾ, ਬੰਦਾ ਮੇਰੇ ਨਾਲ ਖੜ੍ਹ ਗਿਆ, ਮੈਨੂੰ ਚੰਗੀ ਰਾਏ ਦੇਣ ਵਾਲਾ ਹੈ ਨਾ, ਦੁੱਖ ਦੇ ਸੁੱਖ ਦੇ ਮੇਰੇ ਨਾਲ ਖੜ੍ਹਦਾ, ਇਹੀ ਹੁੰਦਾ। ਅਤੇ ਬਾਕੀ ਮੇਰੇ ਤੋਂ ਸਾਰੇ ਹੀ ਸਿਆਣੇ ਆ, ਮੈਂ ਨਹੀਂ ਕਹਿੰਦਾ ਮੈਂ ਬਹੁਤ ਸਿਆਣਾ, ਇਹ ਤਾਂ ਮੈਨੂੰ ਜਿੰਨਾ ਕੁ ਸੀ ਆ ਸੋਚਿਆ ਸੀ ਅੱਜ ਹੀ ਮੈਂ ਚਲੋ ਗੁਰੂ ਘਰੋਂ ਆਏ ਸੀਗੇ ਵੀ ਯਾਰੀ ਦੋਸਤੀ ਬਾਰੇ ਅੱਜ ਹੈ ਨਾ ਗੱਲ ਕਰੀਏ। ਵੀ ਕਹਿੰਦੇ ਵੀ ਸਿਆਣੇ ਕਹਿੰਦੇ ਨੇ ਵੀ ਇੱਕ ਅੱਜ ਦੇ ਟਾਈਮ 'ਚ ਜਿਹੜੇ ਕੋਲ ਇੱਕ ਚੰਗਾ ਦੋਸਤ ਆ ਨਾ, ਉਹ ਬੰਦਾ ਰਾਜਾ ਹੀ ਆ। ਉਹ ਚੰਗੇ ਦੋਸਤ ਜਿਵੇਂ ਕਹਿੰਦੇ ਨਾ ਵੀ ਸੋਨਾ ਖਰਾ, ਜਿਹੋ ਜਿਹਾ ਤੁਹਾਨੂੰ ਖਰਾ ਸੋਨਾ ਮਿਲ ਗਿਆ ਅਤੇ ਜਿਹੋ ਜਿਹਾ ਚੰਗਾ ਦੋਸਤ ਮਿਲ ਗਿਆ, ਦੋਵੇਂ ਇੱਕ ਬਰੋਬਰ। ਸੋ ਚੰਗੇ ਦੋਸਤ, ਜੇਕਰ ਕੋਈ ਯਾਰ ਬੇਲੀ ਕੋਈ ਕਿਸੇ ਨਾ ਕਿਸੇ ਗੱਲੋਂ ਰੁੱਸਿਆ ਵੀ ਬੈਠਾ ਭਾਈ ਕੋਈ ਗੱਲ ਨਹੀਂ, ਜੇ ਅਗਲੇ ਦੀ ਵੀ ਕੋਈ ਗਲਤੀ ਜਾਂ ਤੁਹਾਨੂੰ ਬੋਲ ਗਿਆ ਤਾਂ ਤੁਸੀਂ ਆਪ ਉਹਨੂੰ ਫੋਨ ਕਰੋ, ਜਿਵੇਂ ਮਰਜ਼ੀ ਕਰੋ, ਉਹਨੂੰ ਮਨਾਓ ਵੀ ਨਹੀਂ ਯਾਰ ਵੀ ਮੇਰਾ ਬਾਈ ਤੇਰੇ ਬਿਨਾਂ ਨਹੀਂ ਸਰਦਾ ਗਾ। ਅਤੇ ਇਹੋ ਹੀ ਯਾਰੀ ਦੋਸਤੀ ਹੋਣੀ ਚਾਹੀਦੀ। ਫੀਲ ਤਾਂ ਚਲੋ ਅਗਲੇ ਨੂੰ ਵੀ ਹੁੰਦਾ ਹੈ ਨਾ, ਪਰ ਕਈ ਵਾਰ ਬੰਦਾ ਗੱਲ ਕੋਈ ਐਡੀ ਹੁੰਦੀ ਨਹੀਂ ਵੀ ਜਿੱਡੀ ਆਪਾਂ ਬਣਾ ਕੇ ਬਹਿ ਜਾਂਦੇ। ਅਤੇ ਜੇਕਰ ਆਪਣੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਫੇਸਬੁੱਕ 'ਤੇ, ਤਾਂ ਆਪਣਾ ਪੰਜਾਬੀ 'ਚ ਮੇਰੀ ID ਆ Shani Brar Punjabi 'ਚ ਲਿਖਿਆ, ਤੁਸੀਂ ਜੇ ਸਰਚ ਕਰੋਗੇ ਤਾਂ ਵੱਧ ਤੋਂ ਵੱਧ ਉਹਦੇ 'ਤੇ ਵੀ ਮੈਂ ਲਾਈਵ ਹੋ ਕੇ ਪਾਉਂਦਾ ਰਹਿੰਦਾ ਜਾਂ ਕਹਾਣੀਆਂ ਪਾਉਂਦਾ ਰਹਿੰਦਾ ਜਾਂ ਉੱਦਾਂ ਬੋਲ ਕੇ ਆਪਾਂ ਵੀਡੀਓ ਪਾਉਂਦੇ ਰਹਿੰਦੇ, ਹੈ ਨਾ। ਅਤੇ ਜੇ ਤੁਹਾਨੂੰ ਆਪਣੀਆਂ ਗੱਲਾਂ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਹੋਰ ਨਹੀਂ ਮੈਂ ਕੁਛ ਕਹਿੰਦਾ ਤੁਹਾਨੂੰ, ਕਮੈਂਟ ਕਰੋ, ਐਂ ਕਰੋ, ਬਸ ਸ਼ੇਅਰ ਕਰ ਦਿਆ ਕਰੋ। ਹਾਂ, ਤੁਸੀਂ ਕੋਈ ਰਾਏ ਦੇਣੀ ਚਾਹੁੰਦੇ, ਨਿੱਜੀ ਓਪੀਨੀਅਨ ਕੋਈ ਤੁਹਾਡਾ ਦੇਣਾ ਚਾਹੁੰਦੇ, ਕੋਈ ਕਹਾਣੀ ਤੁਸੀਂ ਸ਼ੇਅਰ ਕਰਨੀ ਚਾਹੁੰਦੇ, ਸੱਚੀ ਹੋਵੇ, ਠੀਕ ਆ, ਅਤੇ ਆਪਾਂ ਨੂੰ ਤੁਸੀਂ ਸ਼ੇਅਰ ਕਰ ਸਕਦੇ ਆ। ਮੈਨੂੰ ਇੰਸਟਾ 'ਤੇ ਵੀ ਮੈਸੇਜ ਕਰ ਲਓ ਤੁਸੀਂ। ਇੰਸਟਾ 'ਤੇ ਆਪਣੀ ਇੰਗਲਿਸ਼ 'ਚ ਆ ID SHANI Shani Brar 01 ਆ ਜੂਗੀ ਅਤੇ ਮੇਰੀ ਫੋਟੋ ਲੱਗੀ ਵੀ ਆ ਬਾਕੀ। ਅਤੇ ਸੋ ਚੰਗੇ ਦੋਸਤ ਤੁਹਾਡੇ ਕੋਲ ਹੈਗੇ ਤਾਂ ਉਹਨਾਂ ਦੀ ਕਦਰ ਕਰਿਆ ਕਰੋ। ਇੰਨਾ ਕਹਿੰਦਾ ਹੋਇਆ ਮੈਨੂੰ ਦਿਓ ਇਜਾਜ਼ਤ ਅਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।